ਕੀ ਹੈ ਇਹਨਾਂ ਦੀ ਗਵਾਹੀ ਢੋਲ ਵਾਲਿਆਂ ਦੀ?
ਪਰਮੇਸ਼ਵਰ ਨੇ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਕੰਮ ਕੀਤਾ ਵਾ।
ਅੱਛਾ ਜੀ।
ਪੰਜ ਸਾਲਾਂ ਤੋਂ ਮੇਰੇ ਪਾਪਾ ਨੂੰ ਮੂੰਹ ਦੇ ਵਿੱਚ ਦ- ਦਰਦ ਵਿੱਚ ਹੁੰਦਾ ਸੀਗਾ।
ਹੂੰ।
ਉਹ ਦਰਦ ਦੇ ਕਾਰਨ ਇਹਨਾਂ ਨੇ ਰੋਜ਼ ਦਾ ਇੱਕ ਗੋਲੀ ਸੁਬਾਹ, ਇੱਕ ਸ਼ਾਮ ਨੂੰ ਖਾ ਲੈਣੀ। ਕਾਫੀ ਟਾਈਮ ਲੰਘ ਗਿਆ ਇੱਦਾਂ ਡੇਲੀ ਇਹਨਾਂ ਕ- ਗੋਲੀ ਖਾਂਦੇ ਰਹਿਣਾ। ਤੇ ਅਸੀਂ ਜਦੋਂ ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਮੈਨੂੰ ਥੋੜ੍ਹਾ ਜਿਹਾ ਇਹਨਾਂ ਬਾਰੇ ਨੌਲੇਜ ਹੋਣ ਲੱਗੀ ਤੇ ਮੈਨੂੰ ਪਤਾ ਲੱਗਿਆ ਕਿ ਗੋਲੀ ਖਾਂਦੇ ਆ।
ਹਾਂ।
ਇਸ ਤੋਂ ਬਾਅਦ ਮੈਂ ਆਪਣੇ ਪਾਪਾ ਨੂੰ ਸਵਾਲ ਕੀਤਾ ਸੀ ਕਿ ਮੈਂ ਕਿਹਾ ਤੁਹਾਡੇ ਪ੍ਰੋਬਲਮ ਕੀ ਆ?
ਹੂੰ।
ਕਹਿੰਦੇ ਆ ਸਾਡੇ ਦਾੜ੍ਹਾਂ 'ਚ ਦਰਦ ਹੁੰਦਾ।
ਉਹ ਕੀ ਸੀਗਾ? ਦਰਦ ਨਹੀਂ ਸੀਗਾ, ਉਹ ਅੰਦਰ ਹੋਰ ਕੀ ਬਣਿਆ ਸੀਗਾ? ਉਹ ਸਾਰਾ ਦੱਸੋ ਇਹਨਾਂ ਨੂੰ ਖੁੱਲ ਕੇ ਸਾਰਿਆਂ ਨੂੰ।
ਉਹ ਦਾੜ੍ਹਾਂ 'ਚ, ਹਾਂਜੀ, ਉਹ ਦਾੜ੍ਹਾਂ ਦੇ ਵਿੱਚ ਦਰਦ ਹੋਣ ਕਾਰਨ ਹੌਲੀ ਹੌਲੀ ਕਰਕੇ ਇਹ- ਇੱਕ ਵਾਈਟ ਤਰ੍ਹਾਂ ਦਾ ਜ਼ਖਮ ਜਿਹਾ ਹੋਇਆ।
ਹਾਂ।
ਉਹਦੇ ਕਾਰਨ ਹੌਲੀ ਹੌਲੀ ਕਰਕੇ ਕਾਫੀ ਜ਼ਿਆਦਾ ਜ਼ਖਮ ਵੱਧ ਗਿਆ।
ਹੂੰ।
ਉਹਦੀ ਸਾਡੇ ਕੋਲ ਪਿੱਕ ਵੀ ਆ।
ਹਾਂ।
ਉਹ ਜ- ਇੰਨਾ ਜ਼ਿਆਦਾ ਜ਼ਖਮ ਵੱਧ ਗਿਆ ਕਿ ਇਹਨਾਂ ਨੂੰ ਰੋਟੀ ਖਾਣ ਤੋਂ ਪ੍ਰੋਬਲਮ ਸੀਗੀ।
ਆ ਆ ਦਿਖਾਓ ਉਹਦੇ ਚ ਮੀਡੀਆ। ਉਹ ਉਹ ਨਾਰਮਲ ਨਹੀਂ ਸੀਗਾ, ਮੋਟੀ ਰਸੌਲੀ ਅੰਦਰ ਮੂੰਹ ਦੇ ਬਣੀ ਹੋਈ ਸੀ। ਤੇ ਇਹ ਜ਼ਖਮ ਕੀ ਬਣਿਆ ਅੱਗੇ ਜਾ ਕੇ?
ਇਹ ਜ਼ਖਮ ਇੰਨਾ ਜ਼ਿਆਦਾ ਵੱਧ ਗਿਆ ਸੀ, ਅਸੀਂ ਇਹਨਾਂ ਨੂੰ ਇੰਜੈਕਸ਼ਨ ਲਵਾਉਂਦੇ ਰਹੇ ਪੇਂਡੂ ਡਾਕਟਰਾਂ ਕੋਲੋਂ।
ਹੂੰ ਹੂੰ
ਫਿਰ ਸਾਨੂੰ ਕਿਸੇ ਨੇ ਕਿਹਾ ਕਿ ਮੈਂ ਆਪਣੀ ਮਾਮੀ ਆਸ਼ਾ ਵਰਕਰ ਸੀਗੀ, ਉਹਨਾਂ ਨਾਲ ਗੱਲ ਕੀਤੀ ਕਿ ਇੱਦਾਂ ਮੇਰੇ ਪਾਪਾ ਦੇ ਥੋੜ੍ਹੀ ਜਿਹੀ ਪ੍ਰੋਬਲਮ ਆ ਮੂੰਹ ਵਿੱਚ। ਫਿਰ ਮੈਂ ਆਪਣੇ ਮੰਮੀ ਕੇ ਪਿੰਡ ਗਈ ਸੀ ਆਪਣੇ ਪਾਪਾ ਨੂੰ ਲੈ ਕੇ, ਉੱਥੇ ਅਸੀਂ ਡਾਕਟਰ ਨੂੰ ਦਿਖਾਇਆ।
ਹੂੰ
ਉਹਨਾਂ ਨੇ ਕਿਹਾ ਸੀਗਾ ਇਹਨਾਂ ਦਾ ਟੈਸਟ ਹੋਊਗਾ ਲੁਧਿਆਣੇ ਡੀਐਮਸੀ ਹਸਪੀਟਲ 'ਚ, ਮਾਸ ਕੱਟ ਕੇ ਭੇਜਾਂਗੇ।
ਹਾਂ।
ਇਹਨਾਂ ਨੇ ਕਿਹਾ ਕਿ ਮੈਂ ਇੱਦਾਂ ਨਹੀਂ, ਡਾਕਟਰੀ ਵਹਿਮੇ ਆ, ਇਲਾਜ ਨਹੀਂ ਮੈਂ ਕਰਾਉਣਾ, ਕੁਛ ਵੀ ਮੈਨੂੰ ਪ੍ਰੋਬਲਮ ਨਹੀਂ ਹੈ, ਵੈਸੇ ਹੀ ਵਾ- ਮਾਸ ਲਮਕ ਗਿਆ। ਉਸ ਤੋਂ ਛੇ ਮਹੀਨੇ ਬਾਅਦ ਹੌਲੀ ਹੌਲੀ ਕਰਕੇ ਇੰਨਾ ਜ਼ਿਆਦਾ ਵਧਣ ਲੱਗ ਗਿਆ, ਜਿਹਦੇ ਕਾਰਨ ਫਿਰ ਇਹਨਾਂ ਨੇ ਧਰਮਕੋਟ ਦੇ ਡਾਕਟਰ ਕੋਲ ਦਿਖਾਇਆ।
ਹੂੰ
ਉਹ ਡਾਕਟਰ ਕਹਿੰਦੇ ਨਹੀਂ ਤੁਸੀਂ ਚਲੇ ਜਾਓ ਫਰੀਦਕੋਟ ਪ੍ਰਾਈਵੇਟ ਹਸਪੀਟਲ ਲਿਖਤਾ ਉਹਨਾਂ ਨੇ।
ਹਾਂ।
ਤੇ ਦੂਸਰੇ ਦਿਨ ਗਏ ਮੈਡੀਕਲ ਦੇ ਵਿੱਚ, ਉਹਨਾਂ ਨੇ ਟੈਸਟ ਕੀਤਾ, ਪੰਦਰਾਂ ਦਿਨ ਬਾਅਦ ਰਿਪੋਰਟ ਆਈ। ਰਿਪੋਰਟ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਫੀਲ ਹੁੰਦਾ ਸੀ ਕਿ ਮਤਲਬ ਡਾਕਟਰ ਵੀ ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ। ਉਹਨਾਂ ਫਿਰ ਦੁਬਾਰੇ ਮਾਸ ਕੱਟ ਕੇ ਫਿਰ ਉਹਨਾਂ ਟੈਸਟ ਕੀਤਾ।
ਹੂੰ
ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਜਦ ਰਿਪੋਰਟ ਆਈ ਤੇ ਵਿੱਚ ਕਹਿੰਦੇ ਆ ਕੈਂਸਰ ਆ, ਫਸਟ ਲੈਵਲ ਤੇ ਇੰਨੀ ਜ਼ਿਆਦਾ ਕੈਂਸਰ ਪਹੁੰਚ ਗਈ ਆ ਕਿ ਤੁਹਾਡੇ ਪਾਪਾ ਨੂੰ ਐਡਮਿਟ ਕਰਨਾ ਪੈਣਾ ਵਾ।
ਹੂੰ
ਅਸੀਂ ਮੇਰੇ ਹਸਬੈਂਡ, ਮੇਰੇ ਪਾਪਾ, ਅਸੀਂ ਤਿੰਨੋਂ ਗਏ। ਅਸੀਂ ਘਰ ਕਾਲ ਕੀਤੀ, ਅਸੀਂ ਕਿਹਾ ਆਹ ਪ੍ਰੋਬਲਮ ਆ। ਉਸ ਤੋਂ ਬਾਅਦ ਮੇਰੀ ਮੰਮਾ ਕਹਿੰਦੇ ਤੁਸੀਂ ਐਡਮਿਟ ਹੋ ਜਾਓ, ਆਪਾਂ ਨੂੰ ਇਲਾਜ ਤਾਂ ਕਰਾਉਣਾ ਹੀ ਪੈਣਾ ਵਾ। ਅਸੀਂ ਜਦੋਂ ਇਲਾਜ ਸ਼ੁਰੂ ਕੀਤਾ ਤੇ ਤਕਰੀਬਨ ਸਾਢੇ ਪੰਜ ਮਹੀਨੇ ਤੱਕ ਇਲਾਜ ਚੱਲਦਾ ਰਿਹਾ ਔਰ ਪਾਪਾ ਮੰਮਾ ਤੁਹਾਨੂੰ ਪਿਕ ਵੀ ਸੈਂਡ ਕਰਦੇ ਰਹੇ, ਵੀਡੀਓ ਪਾਉਂਦੇ ਰਹੇ। ਅਸੀਂ ਮੂੰਹ ਦੇ ਵਿੱਚ ਆਇਲ ਵੀ ਲਾਉਂਦੇ ਰਹੇ, ਖੁਦ ਮੈਂ ਆਪਣੇ ਹੱਥਾਂ ਨਾਲ ਆਇਲ ਜ਼ਖਮ ਨੂੰ ਸਾਫ਼ ਕਰਕੇ ਲਾਉਂਦੀ ਰਹੀ।
ਯੈਸ,
ਇੰਨਾ ਜ਼ਿਆਦਾ ਜ਼ਖਮ ਸੀਗਾ ਕਿ ਵੇਖਣ ਵਾਲੇ ਨੂੰ ਅਜੀਬ ਫੀਲ ਹੁੰਦਾ ਸੀ।
ਕਿਉਂਕਿ ਉਹ ਜ਼ਖਮ ਕੈਂਸਰ ਦਾ ਸੀਗਾ। ਹੂੰ
ਤੇ ਡਾਕਟਰ ਵੀ ਕਹਿੰਦੇ ਸੀ ਕਿ ਸਾਡੀ ਕੋਈ ਗਾਰੰਟੀ ਨਹੀਂ। ਉਹਨਾਂ ਨੇ ਮੇਰੇ ਕੋਲ ਫਾਈਲ ਬਣਵਾਈ ਤੇ ਮੇਰੇ ਕੋਲ ਫਾਈਲ ਬਣਵਾ ਕੇ ਸਾਈਨ ਕਰਵਾ ਲਏ, ਕਹਿੰਦੇ ਤੁਹਾਡੀ ਜ਼ਿੰਮੇਵਾਰੀ ਆ। ਮੈਂ ਕਿਹਾ ਤੁਸੀਂ ਕੋਈ ਨਹੀਂ, ਤੁਸੀਂ ਇਲਾਜ ਕਰੋ। ਫਿਰ ਸੰਤ ਜੀ ਮੈਂ ਤੁਹਾਨੂੰ ਕਾਲ ਕੀਤੀ, ਉਸ ਤੋਂ ਬਾਅਦ ਮੈਂ ਵੋਇਸ ਪਾਈ, ਮੈਂ ਕਿਹਾ ਪਾਪਾ ਜੀ ਤੁਸੀਂ ਡਾਕਟਰ ਇੱਦਾਂ ਕਹਿ ਰਿਹਾ, ਤੁਸੀਂ ਕਿਹਾ ਕੋਈ ਗੱਲ ਨਹੀਂ, ਪਰਮੇਸ਼ਵਰ ਬਲੈਸ ਕਰੇਗਾ, ਫ੍ਰੀ ਆ।
ਹਾਂ।
ਉਸ ਤੋਂ ਬਾਅਦ ਅਸੀਂ ਇਲਾਜ ਕਰਾਉਂਦੇ ਰਹੇ, ਅਸੀਂ ਮੰਮਾ ਨੂੰ WhatsApp ਤੇ ਕੋ- ਪਾਉਂਦੇ ਰਹੇ ਵੋਇਸ, ਵੀਡੀਓ ਬਣਾ ਕੇ ਪਾਉਂਦੇ ਰਹੇ, ਸੰਤ ਜੀ ਤੁਹਾਨੂੰ ਵੀ ਪਾਉਂਦੇ ਰਹੇ, ਤੁਸੀਂ ਸਾਡੇ ਲਈ ਪ੍ਰੇਅਰ ਪ੍ਰਾਰਥਨਾ ਕਰਦੇ ਰਹੇ ਔਰ ਪਰਮੇਸ਼ਵਰ ਦੀਆਂ ਦੁਆਵਾਂ ਸਾਡੇ ਨਾਲ ਸੀਗੀਆਂ।
ਹਾਂ।
ਸਾਡੇ ਪਾਪਾ ਦੇ ਸਾਢੇ ਪੰਜ ਮਹੀਨੇ ਤੱਕ ਇਲਾਜ ਚੱਲਦਾ ਰਿਹਾ। ਫਿਰ ਇਹਨਾਂ ਨੂੰ ਥੈਰੇਪੀ ਕੀਮੋ ਤਕਰੀਬਨ ਛੇਵੀਂ ਲਾਸਟ ਰਹਿ ਗਈ ਸੀ। ਅਸੀਂ ਇੰਨੇ ਜ਼ਿਆਦਾ ਤੰਗ ਹੋ ਗਏ, ਸਾਡੇ ਘਰ 'ਚ ਪ੍ਰੋਬਲਮ ਬਹੁਤ ਜ਼ਿਆਦਾ। ਅਸੀਂ ਜ਼ਮੀਨ ਆਪਣੀ ਸਾਡੀ ਗਹਿਣੇ ਢਾਈ ਲੱਖ ਵਿੱਚ ਆ, ਡੇਢ ਕਿੱਲਾ। ਉਸ ਤੋਂ ਬਾਅਦ ਅਸੀਂ ਸਾਡੀ ਜਿਹੜੀ ਠੇਕੇ ਤੇ ਕਿੱਲਾ ਸੀਗੇ ਉਹ ਅਸੀਂ ਠੇਕੇ ਚੜਾ ਕੇ ਜਿੰਨਾ ਸੋਨਾ ਸੀਗਾ, ਮੇਰੀ ਮੰਮਾ ਦੀਆਂ ਵਾਲੀਆਂ ਉਹ ਅਸੀਂ ਗਹਿਣੇ ਧਰਤੀਆਂ। ਸਾਡੇ ਕੋਲ ਇੱਕ ਰਿੰਗ ਸੀ, ਅਸੀਂ ਵੇਚਤੀ ਆਪਣੇ ਪਾਪਾ ਦੀ ਖਾਤਰ। ਅਸੀਂ ਕਿਹਾ ਸਾਡਾ ਪਾਪਾ ਸਹੀ ਹੋ ਜਾਏ। ਉਸ ਤੋਂ ਬਾਅਦ ਸਾਡੇ ਕੋਲ ਜਦੋਂ ਅਸੀਂ ਲੋਕਾਂ ਕੋਲ ਇੰਨੇ ਮੰਗੇ, ਲੋਕ ਕਹਿੰਦੇ ਸੀ ਤੁਹਾਡੇ ਕੋਲ ਸੌ ਰੁਪਏ ਨਹੀਂ ਹੈਗਾ ਜਿਹੜਾ ਤੁਸੀਂ ਇੱਥੇ ਤੱਕ ਨਹੀਂ ਕਰ ਸਕਦੇ। ਸਾਨੂੰ ਲੋਕ ਟੀਚਰਾਂ ਕਰਦੇ ਸੀਗੇ। ਉਸ ਤੋਂ ਬਾਅਦ ਅਸੀਂ ਇੰਨੇ ਹਾਰ ਪੁੱਕ ਗਏ ਸੀ। ਦੂਸਰੇ ਦਿਨ ਅਸੀਂ ਡਾਕਟਰ ਦਾ ਫੋਨ ਰਾਤ ਨੂੰ ਆਇਆ, ਦੂਸਰੇ ਦਿਨ ਅਸੀਂ ਐਡਮਿਟ ਕਰਨ ਜਾਣਾ ਸੀਗਾ, ਲਾਸਟ ਕੀਮੋਥੈਰੇਪੀ ਲੱਗਣੀ ਸੀਗੀ। ਅਸੀਂ ਸਾਡੇ ਕੋਲ ਪੈਸੇ ਨਹੀਂ ਸੀਗੇ, ਅਸੀਂ ਨਹੀਂ ਗਏ। ਫਿਰ ਸਾਡੀ ਫੈਮਿਲੀ ਨੇ ਕਿਹਾ ਕਿ ਆਪਾਂ ਨਹੀਂ ਜਾਣਾ, ਆਪਾਂ ਪਰਮੇਸ਼ਵ ਪਰਮੇਸ਼ਵਰ ਦੇ ਵਿਸ਼ਵਾਸ ਆ, ਆਪਾਂ ਪਰਮੇਸ਼ਵਰ ਬਲਾ ਆਜ਼ਾਦ ਕਰੇਗਾ, ਬਲੈਸ ਕਰੇਗਾ, ਆਪਾਂ ਨੂੰ ਸਭ ਤੋਂ ਵੱਡੀ ਟੈਸਟਮਨੀ ਨਾਲ ਖੜੇ ਕਰੇਗਾ। ਫਿਰ ਬੁੱਧਵਾਰ ਨੂੰ ਸੰਤ ਜੀ ਅਸੀਂ ਤੁਹਾਡੇ ਕੋਲ ਆਏ, ਅਸੀਂ ਵੋਇਸ ਵਿੱਚ ਪਾਇਆ ਸੀ ਕਿ ਸੰਤ ਜੀ ਸਾਨੂੰ ਆਹ ਪ੍ਰੋਬਲਮ ਆ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਫਿਰ ਸੰਤ ਜੀ ਤੁਹਾਨੂੰ ਜਦੋਂ ਮਿਲੇ, ਮੇਰੇ ਮੰਮਾ ਦੇ ਦੁਸ਼ਟ ਆਤਮਾ ਨੇ ਜ਼ਾਹਿਰ ਹੋਇਆ, ਕਹਿੰਦੇ ਤੁਹਾਡੇ ਘਰ 'ਚ ਅਸੀਂ ਤੁਹਾਨੂੰ ਕੱਖਾਂ ਤੋਂ ਹੌਲੇ ਕਰਤਾ ਵਾ, ਤੁਹਾਨੂੰ ਪ- ਪਾਣੀ ਦੇ ਘੁੱਟਾਂ ਤੇ ਕਰਤਾ, ਤੁਸੀਂ ਮੰਗ ਮੰਗ ਰੋਟੀ ਖਾਂਦੇ, ਅਸੀਂ ਚਰਚ ਆਉਣਾ, ਪੈਸੇ ਮੰਗ ਕੇ ਆਉਣਾ।
ਹੂੰ ਹੂੰ
ਸਾਨੂੰ ਇੰਨੀ ਜ਼ਿਆਦਾ ਦੁੱਖ ਸੀਗਾ, ਸਾਨੂੰ ਲੋਕ ਟੀਚਰਾਂ ਕਰਦੇ ਤੁਹਾਡਾ ਪਰਮੇਸ਼ਵਰ ਕਿੱਥੇ ਆ, ਤੁਸੀਂ ਰੱਬ ਤੇ ਜਾਂਦੇ। ਤੁਹਾਡੇ ਸੰਤ ਜੀ ਅਸੀਂ ਤਿੰਨ ਸਾਲ ਤੋਂ।
ਕਿੰਨੇ ਟਾਈਮ ਤੋਂ ਸੀ ਤੁਸੀਂ ਪ੍ਰਭੂ ਚ? ਓਹੋ,
ਸੰਤ ਜੀ ਸਾਨੂੰ ਆਂਢ ਗੁਆਂਢ ਦੇ ਲੋਕ ਟੀਚਰਾਂ ਕਰਦੇ ਸੀਗੇ
ਸੁਣ ਰਹੇ ਆ ਚੰਗੀ ਤਰ੍ਹਾਂ ਨਾਲ? ਹੂੰ ਆਂਢ ਗੁਆਂਢ ਟੀਚਰਾਂ ਕਰਦਾ ਸੀ।
ਲੋ। ਹਾਂਜੀ, ਉਹ ਕਹਿੰਦੇ ਸੀ ਕਿ ਤੁਸੀਂ ਯਸੂ ਯਸੂ ਕਰਦੇ, ਤੁਹਾਡਾ ਯਸੂ ਕਿੱਥੇ ਆ?
ਹੂੰ
ਤੁਹਾਡੇ ਘਰ 'ਚ ਕਲੇਸ਼ ਨਹੀਂ ਜਾਂਦਾ, ਤੁਹਾਡੇ ਘਰ 'ਚ ਪਾਣੀ ਤੇ ਪੀਣ ਤੋਂ ਵੀ ਔਖੇ ਹੋ, ਤੁਹਾਡੇ ਘਰ 'ਚ ਰੁਪਈਆ ਨਹੀਂ, ਤੁਸੀਂ ਮੰਗ ਮੰਗ ਕੇ ਜਾਂਦੇ ਹੋ। ਸੰਤ ਜੀ ਬਹੁਤ ਸਾਰੀਆਂ ਅਸੀਂ ਗੱਲਾਂ ਸੁਣੀਆਂ ਜਿਹਦੇ ਕਾਰਨ ਅਸੀਂ ਹਾਰ ਗਏ ਸੀ, ਅਸੀਂ ਥੱਕ ਚੁੱਕੇ ਸੀ। ਫਿਰ ਸੰਤ ਜੀ ਤਾਂ ਤੁਹਾਡੇ ਨਾਲ ਮਿਲੇ ਤੇ ਦੁਸ਼ਟ ਆਤਮਾ ਜ਼ਾਹਿਰ ਹੋਈ। ਫਿਰ ਸੰਤ ਤੁਸੀਂ ਵਰਡ ਬੋਲੇ ਸੀ, ਤੁਸੀਂ ਕਦੀ ਵੀ ਤੁਸੀਂ ਨਹੀਂ ਜਾਣਾ ਹਸਪੀਟਲ, ਤੁਸੀਂ ਭਵਨ ਆਓ। ਅਸੀਂ ਭਵਨ ਆਉਂਦੇ ਰਹੇ। ਅੱਜ ਪਰਮੇਸ਼ਵਰ ਨੇ ਸਹੀ ਸਲਾਮਤ ਮੇਰੇ ਪਾਪਾ ਨੂੰ ਤੁਹਾਡੇ ਸਾਹਮਣੇ ਪੂਰੀ ਕਲੀਸਿਆ ਸਾਹਮਣੇ।
ਆ ਤਾਰੀਫ ਕਰੋ। ਮਹਾ ਅਭਿਸ਼ੇਕ ਮੇਰਾ,
ਬਣਿਆ ਸਹਾਰਾ, ਮਹਾ ਅਭਿਸ਼ੇਕ ਤੇਰਾ ਬਣਿਆ ਸਹਾਰਾ, ਸਦਾ ਛੁਟਕਾਰਾ ਦਿੰਦਾ ਏ ਖੁਦਾਇਆ।
ਹਾਲੇਲੂਇਆ। ਇਹ ਇਹ ਬਹੁਤ ਵੱਡੀ ਜਿੱਤ ਹੈ ਮਹਾਸਾਮਰਥ ਦੇ ਅੰਦਰ ਕਿ ਇੱਕ ਪਰਿਵਾਰ ਹੈਗਾ ਪਰਮੇਸ਼ਵਰ ਚ ਹੈ, ਪਰ ਫਿਰ ਵੀ ਉਹਨਾਂ ਨੂੰ ਦੁਸ਼ਟ ਆਤਮਾ ਨੇ ਕੱਖੋਂ ਹੌਲੇ ਕੀਤਾ ਪਿਆ। ਘਰ ਦੀਆਂ ਚੀਜ਼ਾਂ ਵੇਚ ਕੇ ਵੀ ਸਭ ਕਿੱਧਰ ਲੱਗ ਰਹੀਆਂ? ਬਿਮਾਰੀ ਤੇ, ਬਿਮਾਰੀ ਤੇ, ਘਰ ਚ ਕਲੇਸ਼, ਸਭ ਕੁਝ। ਔਰ ਕੈਂਸਰ ਮੂੰਹ ਦੇ ਅੰਦਰ, ਉਹ ਕਿੰਨਾ ਵੱਡਾ ਫੋੜਾ ਤੁਸੀਂ ਕੈਂਸਰ ਵਾਲਾ ਦੇਖਿਆ।
ਪਰ ਇਹ ਹਦਾਇਤਾਂ 'ਚ ਬਣੇ ਰਹੇ। ਬੜਾ ਕੁਛ ਸ਼ੈਤਾਨ ਨੇ ਜ਼ੋਰ ਲਾਇਆ ਇਹਨਾਂ ਨੂੰ ਰੋਕਣ ਦਾ। ਜਦੋਂ ਹੀ ਸ਼ਨੀ ਐਤਵਾਰ ਆਉਂਦਾ ਸੀ, ਉਦੋਂ ਹੀ ਭਿਅੰਕਰ ਲੜਾਈ ਹੁੰਦੀ ਸੀ। ਇਹ ਚੀਜ਼ਾਂ ਤੁਹਾਨੂੰ ਦੱਸਣਾ ਜ਼ਰੂਰੀ ਹੈ। ਕਈਆਂ ਦੇ ਇਦਾਂ ਲੱਗਦਾ ਕਿ ਸੌਖਾ ਹੀ ਹੈ। ਸ਼ੈਤਾਨ ਜਿੰਨੇ ਤੁਹਾਨੂੰ ਤੀਹ ਤੀਹ ਸਾਲ ਤੋਂ ਫੜਿਆ, ਉਹ ਤੁਹਾਨੂੰ ਛੇਤੀ ਛੱਡਣ ਲਈ ਤਿਆਰ ਨਹੀਂ। ਪਰ ਜੇ ਤੁਸੀਂ ਮੂੰਹ ਤੋਂ ਇਕਰਾਰ ਕਰ ਲਿਆ ਕਿ ਨਹੀਂ, ਹੁਣ ਸਾਡਾ ਤਾਂ ਜੋ ਹੋ ਗਿਆ ਹੋ ਗਿਆ, ਮੇਰੀਆਂ ਅਗਲੀਆਂ ਪੀੜ੍ਹੀਆਂ 'ਚ ਨਹੀਂ ਇਹਨੂੰ ਜਾਣ ਦੇਣਾ। ਮੈਂ ਕਿਉਂ ਲਿਆ ਮਹਾਸਾਮਰਥ ਨੂੰ ਔਰ ਕਿਉਂ ਇੱਥੇ ਆਇਆ? ਕਿ ਜਿਹੜੇ ਤੁਹਾਡੇ ਮੇਰੇ ਬੱਚੇ ਐ, ਤੁਹਾਡਾ ਮੇਰਾ ਪਰਿਵਾਰ ਹੈ, ਆਉਣ ਵਾਲੀਆਂ ਪੀੜ੍ਹੀਆਂ ਸ਼ੈਤਾਨ ਉਹਨਾਂ ਦੇ ਨਾਲ ਗੇਮਾਂ ਨਾ ਖੇਡ ਸਕੇ, ਉਹ ਨਾ ਜਾਣ ਬੁਰਾਈਆਂ 'ਚ, ਉਹ ਨਾ ਜਾਣ ਨਸ਼ਿਆਂ 'ਚ, ਉਹ ਨਾ ਜਾਣ ਬਿਮਾਰੀਆਂ 'ਚ। ਅੱਜ ਮਹਾਸਾਮਰਥ ਨੂੰ ਲੈ ਕੇ ਆਪਾਂ ਇਸ ਵੱਡੇ ਮਿਸ਼ਨ ਨੂੰ ਲੈ ਕੇ ਨਿਕਲੇ ਆ ਔਰ ਉਹ ਪੂਰਾ ਕਰ ਰਿਹਾ ਮੇਰਾ ਪਰਮੇਸ਼ਵਰ। ਕਿ ਇਹ ਪਰਿਵਾਰ ਜਿਹਨੂੰ ਖਾ ਰਿਹਾ ਸੀ ਸ਼ੈਤਾਨ, ਉਹਦੀ ਬੱਸ ਹੋਈ।
ਹਾਲੇਲੂਇਆ।
ਕਿੰਨੇ ਟਾਈਮ ਤੋਂ ਆ ਰਹੇ ਬੇਟੇ ਤੁਸੀਂ?
ਸੰਤ ਜੀ, ਸਾਨੂੰ ਤਕਰੀਬਨ ਸੱਤ ਅੱਠ ਮਹੀਨੇ ਹੋ ਗਏ ਆ।
ਤੇ ਜਦੋਂ ਤੁਹਾਨੂੰ ਰੁਕਾਵਟ ਪੈਂਦੀ ਸੀ, ਪੈਸੇ ਵੀ ਨਹੀਂ ਹੁੰਦੇ ਸੀ, ਤੁਹਾਡਾ ਐਕਸੀਡੈਂਟ ਵੀ ਕਰਾਇਆ ਇੱਕ ਵਾਰੀ ਸ਼ੈਤਾਨ ਨੇ ਕਿ ਇਹ ਇੱਥੋਂ ਹਟ ਜਾਣ, ਬਹੁਤ ਜ਼ਿਆਦਾ ਰੌਲਾ ਵੀ ਪਾਉਂਦਾ ਸੀ ਉਹ ਕਿ ਨਹੀਂ ਜਾਣਾ, ਜਾਂ ਇਹ ਤੁਹਾਨੂੰ ਮਤਲਬ ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ। ਹਾਂਜੀ।
ਕਿੱਦਾਂ ਦਾ ਲੱਗਦਾ ਸੀ ਉਦੋਂ?
ਸੰਤ ਜੀ, ਸਾਡਾ ਮਨ ਕਰਦਾ ਸੀ ਕਿ ਅਸੀਂ ਰਹਿਣ ਹੀ ਦਈਏ ਜਾਣ ਨੂੰ।
ਹੂੰ
ਫਿਰ ਕਹਿੰਦੇ ਸੀ ਕਿ ਨਹੀਂ, ਅਸੀਂ ਜਾਣਾ। ਵਚਨ ਸੁਣ ਕੇ ਕਹਿੰਦੇ ਸੀ ਅਸੀਂ ਜਾਣਾ, ਗਵਾਹੀਆਂ ਇੰਨੀਆਂ ਵੱਡੀਆਂ ਵੱਡੀਆਂ, ਸਾਡੀ ਵੀ ਗਵਾਹੀ ਬਣੂਗੀ।
ਹਾਂ, ਮਤਲਬ ਉਹ ਗਵਾਹੀਆਂ ਨੇ ਤੁਹਾਨੂੰ ਖੜਾ ਰੱਖਿਆ, ਉਹਨਾਂ ਵਚਨਾਂ ਨੇ ਤੁਹਾਨੂੰ ਖੜਾ ਰੱਖਿਆ ਕਿ ਸਾਡਾ ਟਾਈਮ ਵੀ ਆਏਗਾ।
ਹਾਂਜੀ। ਹਾਂਜੀ।
ਔਰ ਅੱਜ ਤੁਸੀਂ ਢੋਲ ਦੇ ਨਾਲ ਆਏ ਆ ਨੱਚਦੇ ਹੋਏ। ਪਰਮੇਸ਼ਵਰ ਮੇਰੇ ਬਾਪ ਨੇ ਮੇਰੇ ਸ਼ਬਦਾਂ ਨੂੰ ਪੂਰਾ ਕੀਤਾ ਕਿ ਜਿਨ੍ਹਾਂ ਦੀ ਅੱਜ ਗਵਾਹੀ ਨਹੀਂ ਨਾ ਬਣਦੀ, ਆਓਗੇ ਨੱਚਦੇ ਹੋਏ ਢੋਲਾਂ ਦੇ ਨਾਲ। ਔਰ ਅੱਜ ਇਸੇ ਲਈ ਜੇ ਲੇਟ ਹੋ ਰਹੇ ਆ ਤੇ ਸਮਝ ਲਓ ਵੱਡੀ ਗਵਾਹੀ ਬਣ ਰਹੀ ਹੈ। ਤੁਸੀਂ ਪੁਰਾਣਾ ਕੁਝ ਲੈਣਾ ਚਾਹੁੰਦੇ ਹੋ, ਨਵਾਂ ਏਜੰਸੀ 'ਚ ਤਿਆਰ ਕਰਾ ਰਿਹਾ ਭਾਈ। ਗੱਡੀ ਪੁਰਾਣੀ ਲੈਣਾ ਚਾਹੁੰਦੇ ਹੋ, ਨਵੀਂ ਏਜੰਸੀ 'ਚ ਰੈਡੀ ਕਰਾ ਰਿਹਾ। ਬਾਈਕ ਨਵੀਂ ਰੈਡੀ ਹੋ ਰਹੀ ਹੈ ਬਈ, ਵੇਟ ਕਰ। ਬੱਚਾ ਜਿਹੜਾ ਲੇਟ ਪੈਦਾ ਹੋਣਾ, ਹੁਣ ਇਦਾਂ ਦਾ ਪੈਦਾ ਹੋਣਾ ਕਿ ਵਾਰ-ਵਾਰ ਆ ਕੇ ਲੋਕਾਂ ਨੇ ਵੇਖਣਾ, ਇਹ ਤੇ ਤੁਹਾਡੇ 'ਚ ਰਲਦਾ ਨਹੀਂ। ਤੇ ਪਰਮੇਸ਼ਵਰ ਅੱਜ ਉਸੇ ਤਰ੍ਹਾਂ ਨਾਲ ਆਪਣੇ ਲੋਕਾਂ ਤੇ ਦਇਆ ਕਰ ਰਿਹਾ ਔਰ ਸਾਡੇ ਇਹਨਾਂ ਬਜ਼ੁਰਗਾਂ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਆਜ਼ਾਦ ਕਰਾ ਕੇ ਅੱਜ ਖੜੇ ਐ, ਹਦਾਇਤਾਂ 'ਚ ਬਣੇ ਰਹੇ ਆ। ਸਭ ਤੋਂ ਵੱਡੀ ਗੱਲ ਕੀ ਹੈ ਕਿ ਜੋ ਕਿਹਾ ਉਹੀ ਕੀਤਾ। ਬਹੁਤ ਰੁਕਾਵਟਾਂ ਆਈਆਂ, ਪਰ ਮਹਾਸਾਮਰਥ 'ਚ ਜਿਹੜੇ ਡਟ ਗਏ, ਜਿਨ੍ਹਾਂ ਨੇ ਫੈਸਲਾ ਲੈ ਲਿਆ ਅੰਦਰੋਂ ਕਿ ਨਹੀਂ ਹੁਣ ਕੁਝ ਵੀ ਹੋਵੇ। ਮੈਂ ਇਹਨਾਂ ਨੂੰ ਦੱਸਿਆ ਸੀ ਕਿ ਜੇ ਤੇ ਹਾਰਨਾ ਤੇ ਹਾਰੇ ਤੇ ਬੈਠੇ ਹੀ ਆ, ਤੇ ਜੇ ਜਿੱਤਣਾ ਤੇ ਫਿਰ ਤੁਹਾਨੂੰ ਹਨੇਰੀ ਵੱਲ ਨੂੰ ਦੌੜਨਾ ਪੈਣਾ। ਏਦਾਂ ਨਹੀਂ ਕਿ ਹਵਾ ਜਿੱਧਰ ਨੂੰ ਵਗ ਰਹੀ ਤੇ ਉੱਧਰ ਨੂੰ ਦੌੜ ਦਿਓ। ਹਵਾ ਤੇ ਪਹਿਲਾਂ ਚੱਲ ਹੀ ਰਹੀ ਆ, ਉਹਨੇ ਤੇ ਤੁਹਾਨੂੰ ਰੋੜ ਹੀ ਲਿਜਾਣਾ। ਪਰ ਜੇ ਉਹਦੇ ਉਲਟ ਦੌੜਨਾ ਜਿੱਤਣ ਲਈ ਤੇ ਫਿਰ ਤੁਹਾਨੂੰ ਉਹਦੇ ਨਾਲ ਨਹੀਂ ਦੌੜਨਾ ਪੈਣਾ, ਉਹਦੇ ਉਲਟ ਦੌੜਨਾ ਪੈਣਾ ਕਿ ਨਹੀਂ ਨਹੀਂ ਮੈਂ ਆਪਣੀ ਜਿੱਤ ਲੈਣ ਜਾਣੀ ਆ। ਤੇ ਮਹਾਂ ਸਾਮਰਥ ਚ ਜ਼ੋਰ ਨਹੀਂ ਲਾਉਣਾ ਪਿਆ ਬੇਟੇ, ਕੁਛ ਚੜਾਉਣਾ ਪਿਆ ਭਵਨ ਚ, ਕੋਈ ਫੀਸ, ਕੋਈ ਫੰਡ, ਕੋਈ ਲੇ ਹੈਂਡ ਦੀ ਪ੍ਰੇਅਰ, ਕੋਈ ਮਿਲਣ ਦਾ,
ਨਹੀਂ। ਨਹੀਂ ਪਾਪਾ ਜੀ। ਨਹੀਂ ਪਾਪਾ ਜੀ। ਨਹੀਂ।
ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ ਫਿਰ?
ਮੈਂ ਆਈ ਹੋਈ ਕਲੀਸਿਆ ਨੂੰ ਇਹੀ ਕਹਿਣਾ ਚਾਹੁੰਦੀ ਆ, ਇੱਥੇ ਮਹਾ ਅਭਿਸ਼ੇਕ ਸਾਮਰਥ ਵਿੱਚ ਆਓ। ਜਿਸ ਤਰ੍ਹਾਂ ਸਾਡੀਆਂ ਟੈਸਟਮਨੀਆਂ, ਸਾਡੀਆਂ ਜ਼ਿੰਦਗੀਆਂ ਵਿੱਚ ਕੰਮ ਹੋਇਆ, ਪਰਮੇਸ਼ਵਰ ਨੇ ਕੀਤੇ ਆ, ਅਸੀਂ ਇੰਨੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਆਜ਼ਾਦ ਹੋਏ ਆ, ਕਰਜ਼ੇ ਤੋਂ ਆਜ਼ਾਦ ਹੋਏ ਆ, ਇਸੇ ਤਰ੍ਹਾਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਬਰਕਤ ਦੇਗਾ।
ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ।